ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਤੁਹਾਡੇ ਫੇਵਰੇਟ ਕੁਕਿੰਗ ਚੈਨਲ Chulhe Da Chaska ਤੇ। ਤੇ ਅੱਜ ਆਪਾਂ ਬਣਾਵਾਂਗੇ ਸੀਕਰੇਟ ਚਾਹ ਦਾ ਮਸਾਲਾ, ਜਿਹਦੇ ਨਾਲ ਕਿ ਚਾਹ ਬਹੁਤ ਹੀ ਸਵਾਦ ਬਣੇਗੀ। ਇੱਕ ਵਾਰ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਇਹਦੇ ਲਈ ਆਪਾਂ ਲਵਾਂਗੇ ਤੇਜ ਪੱਤਾ, ਦਾਲਚੀਨੀ ਪਾਊਡਰ ਯਾਨੀ ਕਿ cinnamon powder, ਲੌਂਗ, ਡਰਾਈ ਜਿੰਜਰ ਪਾਊਡਰ, ਅਜਵਾਇਣ ਤੇ ਮਲੱਠੀ, ਹਰੀਆਂ ਇਲਾਇਚੀਆਂ, ਮੋਟੀ ਇਲਾਇਚੀ, ਸੌਂਫ ਤੇ ਸਟਾਰ ਅਨੀਜ਼। ਇਹ ਸਾਰੀਆਂ ਚੀਜ਼ਾਂ ਦਾ ਆਪਾਂ ਪਾਊਡਰ ਬਣਾ ਲਵਾਂਗੇ ਬਲੈਂਡਰ ਦੇ ਵਿੱਚ ਪਾ ਕੇ। ਮਿਕਸਚਰ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਵਾਂਗੇ, ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਪਾਊਡਰ ਬਣਾ ਲਵਾਂਗੇ। ਜਦੋਂ ਵੀ ਆਪਾਂ ਚਾਹ ਬਣਾਉਣੀ ਹੋਵੇ, ਇਹਦੇ ਵਿੱਚੋਂ ਆਪਾਂ ਇੱਕ ਟੀਸਪੂਨ ਆਪਾਂ ਆਪਣੀ ਚਾਹ ਦੇ ਵਿੱਚ ਜਾਂ ਫਿਰ ਅਕੋਰਡਿੰਗ ਟੂ the taste ਤੁਸੀਂ ਚਾਹ ਦੇ ਵਿੱਚ ਪਾ ਕੇ ਚਾਹ ਬਣਾ ਕੇ ਟਰਾਈ ਕਰਕੇ ਦੇਖਿਓ ਇੱਕ ਵਾਰ ਜ਼ਰੂਰ। ਇਹਨਾਂ ਚਾਹ ਬਹੁਤ ਟੇਸਟੀ ਬਣਦੀ ਹੈ। ਤੇ ਹੋਰ ਛੋਟੀ ਜਿਹੀ ਰਿਕੁਐਸਟ ਹੈ ਉਹਨਾਂ ਲਈ ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਸਾਰੀ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ, ਕੋਈ ਵੀ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ ਗਾਇਸ। ਸੋ ਤੁਸੀਂ ਦੇਖ ਸਕਦੇ ਹੋ ਸਾਰੀਆਂ ਚੀਜ਼ਾਂ ਨੂੰ ਮਿਕਸਰ ਦੇ ਵਿੱਚ ਪਾਊਡਰ ਬਣਾ ਲਿਆ ਹੈ ਤੇ ਇਹਨੂੰ ਹੁਣ ਅਸੀਂ ਇੱਕ ਬਾਕਸ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਜਦੋਂ ਵੀ ਚਾਹ ਬਣਾਉਣੀ ਹੋਵੇ ਉਹਦੇ ਲਈ ਆਪਾਂ ਯੂਜ਼ ਕਰ ਸਕਦੇ ਹਾਂ ਇਹਦੇ ਵਿੱਚੋਂ। Thank you so much.